Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਸੁਨਿਆਲ। ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। Lawrence Bishnoi ਇੰਟਰਵਿਊ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ। ਹਾਈ ਕੋਰਟ ਨੂੰ ਲੈ ਕੇ ਅਗਰ ਗੱਲ ਕੀਤੀ ਜਾਵੇ, ਹਾਈ ਕੋਰਟ ਨੇ ਕਿਹਾ ਹੈ ਕਿ ਮਸਲਾ ਗੰਭੀਰ ਹੈ, ਮਸਲਾ ਗੰਭੀਰ ਹੈ, ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਔਰ ਐਸਆਈਟੀ ਨੇ ਵੀ ਕਿਹਾ ਕਿ ਪਹਿਲੀ ਇੰਟਰਵਿਊ ਰਾਜਸਥਾਨ ਜੇਲ੍ਹ ਦੇ ਵਿੱਚ ਹੋਈ, ਦੂਸਰੀ ਦਾ ਹਾਲੇ ਕੋਈ ਪਤਾ ਨਹੀਂ ਹੈ। ਤਾਂ ਅੱਜ ਸੁਣਵਾਈ ਹੋਈ ਹੈ, ਸੁਣਵਾਈ ਦੌਰਾਨ ਕੀ ਕੁਝ ਦਲੀਲਾਂ ਵਕੀਲ ਵੱਲੋਂ ਰੱਖੀ ਗਈ, ਹਾਈ ਕੋਰਟ ਨੇ ਕੀ ਕਿਹਾ, ਕਿਹੜੇ ਕਿਹੜੇ ਅਫਸਰਾਂ ਨੂੰ ਇਸ ਹਾਈ ਕੋਰਟ ਨੇ ਵੀ ਕਿਹਾ ਕਿ ਐਸਆਈਟੀ ਕਿਉਂ ਨਾ ਬਣਾਈ ਜਾਵੇ, ਵੱਡੇ ਅਫਸਰ ਜਿਹੜੇ ਆ ਇਸ ਐਸਆਈਟੀ ਦੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਜਾਵੇ ਔਰ ਪਤਾ ਕਰਾਇਆ ਜਾਵੇ Lawrence Bishnoi ਇੰਟਰਵਿਊ ਕਿੱਥੇ ਹੋਈ ਹੈ, ਕਿਹੜੀ ਤਰੀਕ ਨੂੰ ਹੋਈ ਹੈ। ਇਸ ਗਗਨ ਮੇਰੇ ਨਾਲ ਮੌਜੂਦ ਹੈ ਸਟੂਡੀਓ ਰੂਮ 'ਚ ਔਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਗਗਨ, ਔਰ ਹਾਈ ਕੋਰਟ ਨੇ ਕੀ ਕਿਹਾ?
ਦੇਖੋ, Lawrence Bishnoi ਦੀ ਇੰਟਰਵਿਊ ਦੇ ਉੱਤੇ ਹਾਈ ਕੋਰਟ ਨੇ ਹੀ ਸੂਓ ਮੋਟੋ ਲਿੱਤਾ ਸੀ। ਸੂਓ ਮੋਟੋ ਲੈਣ ਤੋਂ ਬਾਅਦ ਪਿਛਲੀ ਵਾਰ ਦੀ ਸੁਣਵਾਈ ਦੇ ਵਿੱਚ ਇਹ ਪੁੱਛਿਆ ਸੀ ਕਿ ਹੁਣ ਤੱਕ ਇੰਨੀ ਦੇਰੀ ਕਿਉਂ ਹੋ ਰਹੀ ਹੈ, ਕਿਉਂ ਨਹੀਂ ਹੁਣ ਤੱਕ ਪਤਾ ਚੱਲ ਰਿਹਾ ਕਿ Lawrence Bishnoi ਦੀ ਇੰਟਰਵਿਊ ਹੋਈ ਕਿੱਥੇ ਹੈ, ਕਿਹੜੀ ਜੇਲ੍ਹ ਦੇ ਵਿੱਚ ਉਹ ਸੀ, ਪੰਜਾਬ ਦੀ ਜੇਲ੍ਹ ਦੇ ਵਿੱਚ ਇੰਟਰਵਿਊ ਹੋਈ ਹੈ ਜਾਂ ਕਿਹੜੀ ਹੋਰ ਜੇਲ੍ਹ ਦੇ ਵਿੱਚ ਇੰਟਰਵਿਊ ਹੋਈ ਹੈ। ਤਾਂ ਉਸ ਦੇ ਉੱਤੇ ਜੋ ਸੋਰਸਿਸ ਦੇ ਹਵਾਲੇ ਤੋਂ ਅਸੀਂ ਵੀ ਆਪਣੇ pro punjab tv ਦੇ ਉੱਤੇ ਖਬਰ ਚਲਾਈ ਸੀ ਕਿ ਜੋ ਐਸਆਈਟੀ ਦੀ ਰਿਪੋਰਟ ਹੈ, ਉਸ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ ਪੰਜਾਬ ਤੋਂ ਬਾਹਰ ਇੱਕ ਇੰਟਰਵਿਊ ਹੋਈ ਹੈ, ਜਿਹੜੀ ਕਿ ਰਾਜਸਥਾਨ ਦੀ ਜੇਲ੍ਹ ਦੱਸੀ ਜਾ ਰਹੀ ਹੈ, ਜਦੋਂ ਰਾਜਸਥਾਨ ਦੇ ਉੱਤੇ ਉਹ ਉਸ ਨੂੰ ਪੁਲਿਸ ਲੈ ਕੇ ਗਈ ਹੋਈ ਸੀਗੀ। ਤਾਂ ਅੱਜ ਉਹੀ ਜਦੋਂ ਮਾਮਲੇ ਦੇ ਵਿੱਚ ਸੁਣਵਾਈ ਕਰ ਰਹੇ ਸੀ ਤਾਂ ਉਦੋਂ ਦਲੀਲਾਂ ਹੋਈਆਂ, ਆਪਣਾ ਪੱਖ ਜੋ ਹੈ ਪੰਜਾਬ ਸਰਕਾਰ ਦੇ ਵੱਲੋਂ ਰੱਖਿਆ ਗਿਆ ਔਰ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਐਸਆਈਟੀ ਦੀ ਰਿਪੋਰਟ ਸਬਮਿਟ ਕੀਤੀ ਗਈ ਸੀਗੀ, ਜਿਹੜੀ ਬਣਾਈ ਗਈ ਸੀ ਇਸ ਨੂੰ ਜਾਂਚ ਕਰਨ ਵਾਸਤੇ ਕਿ ਇੰਟਰਵਿਊ ਹੋਈ ਕਿੱਥੇ ਹੈ, ਤਾਂ ਉਸ ਰਿਪੋਰਟ ਦੇ ਉੱਤੇ ਜੋ ਕੋਰਟ ਦੀ ਵਕੀਲ ਮਦਦ ਕਰ ਰਹੇ ਨੇ ਤਨੂ ਬੇਦੀ, ਉਹਨਾਂ ਨੇ ਸਵਾਲ ਚੁੱਕੇ। ਕਹਿੰਦੇ ਕਿ ਇਸ ਰਿਪੋਰਟ ਦੇ ਵਿੱਚ ਔਰ ਉਸ ਪੂਰੀ ਇੰਟਰਵਿਊ ਦੇ ਵਿੱਚ ਬਹੁਤ ਸਾਰੇ ਲੂਪ ਹੋਲਸ ਨੇ। ਕਹਿੰਦੇ ਇਦਾਂ ਜਾਪਦਾ ਹੈ ਕਿ ਇਹ ਇੰਟਰਵਿਊ ਰਾਜਸਥਾਨ ਨਹੀਂ ਬਲਕਿ ਪੰਜਾਬ ਦੇ ਕਿਤੇ ਹੋਰ ਜਗ੍ਹਾ ਦੇ ਉੱਤੇ ਹੋਈ ਹੈ, ਕਿਉਂਕਿ 6-7 ਦਾ ਉਹਨਾਂ ਨੇ ਹਵਾਲਾ ਕੀਤਾ। ਕਿਉਂਕਿ ਕੋਰਟ ਦੀਆਂ ਇਹ ਜੋ ਦਲੀਲਾਂ ਨੇ, ਕੋਰਟ ਦੇ ਵਿੱਚ ਸੁਣਵਾਈ ਹੋਈ ਹੈ, ਆਪਾਂ ਉਹ ਪੂਰੀ ਇੱਕ ਇੱਕ ਗੱਲ ਜਿਹੜੀ ਹੈ ਆਪਣੇ ਦਰਸ਼ਕਾਂ ਨੂੰ ਜ਼ਰੂਰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਕੋਰਟ ਨੇ ਇਹ ਵੀ ਗੱਲ ਕਹੀ ਕਿ ਕਿਉਂ ਨਾ ਇਸ ਦੀ ਜਾਂਚ ਜਿਹੜੀ ਹੈਗੀ ਹੈ ਉਹ ਪੰਜਾਬ 'ਚ ਕੋਈ ਵਧੀਆ ਪੁਲਿਸ ਅਫਸਰਾਂ ਤੋਂ ਕਰਵਾਈ ਜਾਵੇ। ਔਰ ਕਹਿੰਦੇ ਐਵੇਂ ਨਹੀਂ ਕਿ ਐਸਐਚਓ ਲੈਵਲ ਦਾ ਕੋਈ ਪੁਲਿਸ ਅਫਸਰ ਦੇ ਦਿਓ, ਕਹਿੰਦੇ ਐਸਪੀ ਲੈਵਲ ਤੋਂ ਉੱਪਰ ਦੇ ਅਧਿਕਾਰੀ ਹੋਣ ਜਿਹੜੇ ਇਸ ਕੇਸ ਦੀ ਜਾਂਚ ਕਰਨ। ਔਰ ਇਹ ਵੀ ਕਿਹਾ ਗਿਆ ਕਿ ਗੱਲ ਉਹਨਾਂ ਇਸ ਕੇਸ ਦੇ ਵਿੱਚ ਪਹਿਲਾਂ ਦਰਜ ਕੀਤੀ ਜਾਵੇ ਔਰ ਉਸ ਤੋਂ ਬਾਅਦ ਜਿਹੜੀ ਸਿੱਟ ਹੈ ਉਹ ਬਣਾ ਕੇ ਨਵੀਂ ਸਿੱਟ ਜਾਂਚ ਕੀਤੀ ਜਾਵੇ, ਅਫਸਰ ਕਰੇ ਜਿਹੜਾ ਕਿ ਹੋਵੇ ਉਸ ਨੂੰ ਇਹ ਦਿੱਤੀ ਜਾਵੇ, ਯਾਨੀ ਕਿ ਜਿਹੜੇ ਨੌਜਵਾਨ ਇਸ ਵੇਲੇ ਪੁਲਿਸ ਅਫਸਰ ਨੇ, ਕਹਿੰਦੇ ਉਹਨਾਂ ਤੋਂ ਇਹ ਜਾਂਚ ਕਰਵਾਈ ਜਾਵੇ। ਔਰ ਇਹ ਵੀ ਕਿਹਾ ਗਿਆ ਕਿ ਡਿਲੀਟ ਕਰਵਾਏ ਜਾਣ ਜਿਹੜੇ ਇੰਟਰਵਿਊ।
ਵੱਲੋਂ ਕੀਤੇ ਗਏ ਸੀਗੇ, ਉਹ ਕੋਰਟ ਦੇ ਵਿੱਚ ਇਹ ਗੱਲ ਹੋਈ ਹੈ ਕਿ ਇਹ ਇੰਟਰਵਿਊ ਵੀ ਡਿਲੀਟ ਕਰਵਾਏ ਜਾਣ ਜਿੱਥੇ ਜਿੱਥੇ ਇੰਟਰਵਿਊ ਪਏ ਹੋਏ ਨੇ, ਫਿਰ ਭਾਵੇਂ ਸੋਸ਼ਲ ਮੀਡੀਆ ਹੋਵੇ, YouTube ਹੋਵੇ, Facebook ਹੋਵੇ ਜਾਂ ਕਈਆਂ ਨੇ ਆਪਣੇ ਆਪਣੇ ਪੇਜਾਂ ਦੇ ਉੱਤੇ ਪਾਏ ਹੋਏ ਨੇ। ਇਹ ਵੀ ਗੱਲ ਕਹੀ ਗਈ ਹੈ ਕਿ ਇੰਟਰਵਿਊਜ਼ ਨੂੰ ਡਿਲੀਟ ਕੀਤਾ ਜਾਵੇ ਔਰ ਐਸਪੀ ਰੈਂਕ ਦੇ ਅਧਿਕਾਰੀ ਤੋਂ ਉੱਪਰ ਦਾ ਅਧਿਕਾਰੀ ਇਸ ਪੂਰੀ ਜਿਹੜੀ ਕੇਸ ਹੈ ਇਸ ਨੂੰ ਛਾਣਬੀਣ ਕਰੇ, ਇਸ ਦੀ ਇਨਵੈਸਟੀਗੇਸ਼ਨ ਕਰੇ, ਐਸਐਚਓ ਲੈਵਲ ਦਾ ਕੋਈ ਅਧਿਕਾਰੀ ਨਹੀਂ ਹੋਣਾ ਚਾਹੀਦਾ। ਔਰ ਫਿਰ ਕਹਿੰਦੇ ਸੀਲਬੰਦ ਰਿਪੋਰਟ ਜਿਹੜੀ ਹੈਗੀ ਹੈ ਸਬਮਿਟ ਕੀਤੀ ਜਾਵੇ। ਔਰ ਏਡੀਜੀਪੀ ਜੇਲ੍ਹ ਜਿਹੜੇ ਕਿ ਅਰੁਣਪਾਲ ਨੇ, ਉਹਨਾਂ ਨੇ ਇਹ ਗੱਲ ਜ਼ਰੂਰ ਉੱਥੇ ਸਵੀਕਾਰੀ ਹੈ ਕਿ ਇਹ ਜਿਹੜੀ ਇੰਟਰਵਿਊ ਹੈ ਓਰੀਜਨਲ ਇੰਟਰਵਿਊ ਹੈ, ਕੋਈ ਏਆਈ ਜਿਹੜੀ ਇੰਟਰਵਿਊ ਨਹੀਂ ਹੈਗੀ ਜਾਂ ਫਿਰ ਇਹ ਇੰਟਰਵਿਊ ਕਿਸੇ ਰਿਕਾਰਡਰ ਦੇ ਥਰੂ ਕੀਤੀ ਹੋਵੇ। ਉਹ ਕਹਿੰਦੇ ਕਿ ਆਹ Lawrence Bishnoi ਹੈ ਔਰ ਉਸ ਦੀ ਹੀ ਇੰਟਰਵਿਊ ਹੈ। ਔਰ ਐਡਵੋਕੇਟ ਨੇ ਇੱਕ ਗੱਲ ਅੰਦਰ ਇਹ ਵੀ ਕਹੀ ਕਿ ਐਵੇਂ ਲੱਗਦਾ ਕਿ ਇੰਟਰਵਿਊ ਜਿਵੇਂ ਸੀਆਈਏ ਬਠਿੰਡਾ ਦੇ ਵਿੱਚ ਹੋਈ ਹੋਵੇ। ਤਾਂ ਉਹਨਾਂ ਦੀ ਇਸ ਗੱਲ ਦੇ ਉੱਤੇ ਵੀ ਜੋ ਪ੍ਰਤੀਕਰਮ ਸੀਗਾ ਫਿਰ ਉਹ ਸਰਕਾਰ ਦੇ ਵਕੀਲ ਦੇ ਵੱਲੋਂ ਦਿੱਤਾ ਗਿਆ। ਐਡਵੋਕੇਟ ਨੇ ਇਹ ਵੀ ਕਿਹਾ ਕਿ ਪਹਿਲੀ ਇੰਟਰਵਿਊ ਤੋਂ ਬਾਅਦ ਦੂਜੀ ਇੰਟਰਵਿਊ ਦੇ ਵਿੱਚ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਸੀਗਾ, ਪਰ ਪੰਜਾਬ ਦੇ ਕਹਿੰਦੇ ਡੀਜੀਪੀ ਨੇ ਬਹੁਤ ਕੁਝ ਕਹਿ ਦਿੱਤਾ ਸੀਗਾ ਕਿ ਉਹਨਾਂ ਦਾ ਪਹਿਲਾ ਜਿਹੜਾ ਇੰਟਰਵਿਊ ਹੋਇਆ ਸੀ, ਡੀਜੀਪੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ, ਤੁਹਾਡੇ ਵੀ ਯਾਦ ਹੋਊਗਾ ਕਿ ਹੇਅਰ ਸਟਾਈਲ ਵੱਖਰਾ ਹੈ, ਜਦੋਂ ਸਾਡੇ ਕੋਲ ਆਇਆ ਉਦੋਂ ਉਹਦਾ ਹੁਲੀਆ ਵੱਖਰਾ ਸੀਗਾ, ਪਰ ਜਦੋਂ ਦੂਜੀ ਇੰਟਰਵਿਊ ਆ ਜਾਂਦੀ ਹੈ ਤਾਂ ਉਹਦੇ ਵਿੱਚ ਹੁਲੀਆ ਉਹ ਸੇਮ।
ਮੈਂ ਇੱਥੇ ਇੱਕ ਸਵਾਲ ਐਡ ਆਨ ਕਰਨਾ ਗਗਨ, ਜਦੋਂ ਖਬਰਾਂ ਚੱਲਦੀਆਂ ਕਈ ਮਾਹਰ ਕਹਿੰਦੇ ਨੇ ਕਿ ਜਿਸ ਨੇ ਇੰਟਰਵਿਊ ਦਿੱਤੀ ਹੈ, ਜਿਸ ਨੇ ਲਿੱਤੀ, ਰਿਮਾਂਡ ਤੇ ਲੈ ਕੇ ਪੁੱਛ ਲਿਆ ਜਾਵੇ ਕਿਸ ਨੇ ਕੀਤੀ। ਇੰਜ ਹੋ ਸਕਦਾ ਹੈ? ਕੋਰਟ ਦੇ ਵਿੱਚ ਦਲੀਲ ਰੱਖੀ ਜਾ ਸਕਦੀ ਹੈ ਵਕੀਲ ਵੱਲੋਂ ਜਾਂ ਹਾਈ ਕੋਰਟ ਕਹਿ ਸਕਦਾ ਹੈ ਰਿਮਾਂਡ ਲਿਆ ਜਾ ਸਕਦਾ?
ਨਹੀਂ, ਦੇਖੋ, ਇੰਟਰਵਿਊ ਜਿਸ ਜਰਨਲਿਸਟ ਦੇ ਵੱਲੋਂ ਕੀਤੀ, ਜਗਮਿੰਦਰ ਪਟਿਆਲਾ, ਉਹਨਾਂ ਦੇ ਵੱਲੋਂ ਉਹ ਇੰਟਰਵਿਊ ਕੀਤੀ ਗਈ ਸੀ। ਹਾਲਾਂਕਿ ਕੋਰਟ ਦੇ ਵਿੱਚ ਨਾ ਹੀ ਕੋਈ ਇਹੋ ਜਿਹੀ ਦਲੀਲ ਰੱਖੀ ਗਈ ਹੈ, ਨਾ ਹੀ ਕੋਈ ਇਹੋ ਜਿਹੀ ਕੋਈ ਗੱਲ ਹੋਈ ਹੈ। ਕੋਰਟ ਨੇ ਸਿਰਫ ਇਹ ਆਦੇਸ਼ ਦਿੱਤੇ ਨੇ ਕਿ ਇਹ ਇੰਟਰਵਿਊਜ਼ ਨੂੰ ਡਿਲੀਟ ਕਰਵਾ ਦਿੱਤਾ ਜਾਵੇ, ਕਿਉਂਕਿ ਦੇਖੋ ਫੇਲੀਅਰ ਕਿਸ ਦਾ ਇਹਦੇ ਵਿੱਚ? ਫੇਲੀਅਰ ਤਾਂ ਪ੍ਰਸ਼ਾਸਨ ਦਾ ਨਾ। ਜੇਲ੍ਹ ਦੇ ਵਿੱਚ ਤਾਂ ਉਹਨਾਂ ਦੇ ਬੰਦਾ ਬੰਦ ਹੈ, ਜੇਲ੍ਹ ਦੇ ਵਿੱਚ ਇੰਟਰਵਿਊ ਲੈਣ ਵਾਲਾ ਬੰਦ ਤਾਂ ਨਹੀਂ ਹੈ, ਉਹ ਤਾਂ ਆਪਣੇ ਸਟੂਡੀਓ ਦੇ ਵਿੱਚ ਬੈਠੇ ਹੋਏ, ਤਾਂ ਬਾਹਰ ਬੈਠੇ ਹੋਏ ਨੇ। ਜਿਹੜਾ ਬੰਦਾ ਜੇਲ੍ਹ ਦੇ ਵਿੱਚ ਬੰਦ ਹੈ, ਇੰਟਰਵਿਊ ਉਹਦੇ ਵੱਲੋਂ ਦਿੱਤੀ ਜਾ ਰਹੀ ਹੈ, ਉਹ ਇੰਟਰਵਿਊ ਕਰ ਰਿਹਾ ਹੈ ਔਰ ਉਸ ਨੂੰ ਇਹ ਸਮਾਨ ਕੌਣ ਪ੍ਰੋਵਾਈਡ ਕਰਵਾ ਰਿਹਾ, ਸਮਾਰਟਫੋਨ ਕੌਣ ਦੇ ਰਿਹਾ, ਉਸ ਨੂੰ ਇੰਟਰਨੈਟ ਹਾਈ ਸਪੀਡ ਦਾ ਕੌਣ ਦੇ ਰਿਹਾ ਹੈ? ਔਰ ਐਦਾਂ ਨਹੀਂ ਕਿ 10 ਮਿੰਟ ਦੀ ਇੰਟਰਵਿਊ ਹੋ ਗਈ, 5 ਮਿੰਟ ਦੀ ਇੰਟਰਵਿਊ ਹੋ ਗਈ ਹੋਵੇ, 50 ਮਿੰਟ ਦੀ ਇੰਟਰਵਿਊ ਹੋਣੀ ਕੋਈ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ, ਬਹੁਤ ਵੱਡਾ ਫੇਲੀਅਰ ਹੈ। ਜੇ ਵੱਡੇ ਵੱਡੇ ਦਾਅਵੇ ਕਰਦੇ ਨੇ ਕਿ ਜੇਲ੍ਹਾਂ 'ਚ ਜੈਮਰ ਨੇ, ਜੇ ਉਹਨੂੰ ਕੜੀ ਸੁਰੱਖਿਆ ਦੇ ਅੰਡਰ ਰੱਖਿਆ ਹੋਇਆ ਹੈ, ਉੱਥੇ ਦਾ ਪਰਿੰਦਾ ਪਰ ਨਹੀਂ ਮਾਰ ਸਕਦਾ, ਤਾਂ ਫਿਰ ਇਹ ਇੰਟਰਵਿਊ ਕਿਵੇਂ ਹੋਗੀ? ਇਸ ਦੇ ਵਿੱਚ ਜਿਹੜੇ ਵੱਡੇ ਅਧਿਕਾਰੀਆਂ ਦੀ ਮਿਲੀ ਭੁਗਤ ਹੈ, ਉਹ ਵੀ ਜਵਾਬਦੇਹੀ ਜ਼ਰੂਰ ਉਹਨਾਂ ਦੀ ਤੈਅ ਕੀਤੀ ਜਾਊਗੀ।
ਸਭ ਤੋਂ ਵੱਡਾ ਸਵਾਲ ਹੈ ਗਗਨ, ਇਹ ਤਾਂ ਪਤਾ ਲੱਗ ਸਕਦਾ ਨਾ ਕਿ ਕਿਹੜੀ ਤਰੀਕ ਨੂੰ ਇੰਟਰਵਿਊ ਹੋਈ ਹੈ, ਇਹਨਾਂ ਤਾਂ ਪੁੱਛਗਿੱਛ 'ਚ ਪਤਾ ਲਗਾਇਆ ਜਾ ਸਕਦਾ ਹੈ ਨਾ। ਉਸੇ ਚੀਜ਼ ਦਾ ਵੀ ਕੋਈ ਜ਼ਿਕਰ ਨਹੀਂ ਹੈ ਕੋਰਟ ਦੇ ਵਿੱਚ ਕਿ ਕਿਹੜੀ ਤਰੀਕ ਨੂੰ ਹੋਈ ਹੈ, ਲਾਰੈਂਸ ਨੂੰ ਜਾਂ ਰਿਮਾਂਡ ਤੇ ਲੈ ਲੈਣ ਜਾਂ ਜਿਸ ਨੂੰ ਇੰਟਰਵਿਊ ਦਿੱਤਾ ਹੈ।
ਬਿਲਕੁਲ, ਦੇਖੋ, ਲਾਰੈਂਸ ਨੂੰ ਜੇਕਰ ਪੁਲਿਸ ਪੁੱਛਣ ਦੇ ਉੱਤੇ ਆਵੇ ਤਾਂ ਆਸਾਨੀ ਦੇ ਨਾਲ ਪੁੱਛਿਆ ਜਾ ਸਕਦਾ ਹੈ।
ਇੰਟਰੋਗੇਸ਼ਨ ਕੀ ਹੁੰਦੀ ਹੈ? ਜਦੋਂ ਅਸੀਂ ਵੇਖਦੇ ਹਾਂ ਕਈ ਵਾਰ ਕਈ ਇਹੋ ਜਿਹੇ ਵੱਡੇ ਕੇਸਿਸ ਦੇ ਵਿੱਚ ਇੰਟਰੋਗੇਸ਼ਨ ਜਦੋਂ ਵਿਅਕਤੀ ਤੋਂ ਹੋਈ ਹੋਵੇ, ਉਹ ਪੁਰਾਣੇ ਆਪਾਂ ਪੰਜਾਬ ਪੁਲਿਸ ਦੇ ਰਿਕਾਰਡ ਦੀ ਗੱਲ ਕਰ ਲਈਏ, ਜੇ ਇੱਕ ਵਾਰੀ ਕਿਸੇ ਬੰਦੇ ਤੋਂ ਇੰਟਰੋਗੇਸ਼ਨ ਹੋਈ ਹੋਵੇ ਤਾਂ ਪ੍ਰਿੰਸ ਉਹ ਕਹਿੰਦੇ ਹੁੰਦੇ ਸੀ ਕਿ ਉਹ ਬੰਦਾ ਹਫਤਾ ਸਿੱਧਾ ਤੁਰ ਨਹੀਂ ਪਾਉਂਦਾ ਹੁੰਦਾ ਸੀਗਾ। ਤਾਂ ਜੇ ਇੰਟਰੋਗੇਸ਼ਨ ਸਹੀ ਤਰੀਕੇ ਦੇ ਨਾਲ, ਸੂਤ ਤਰੀਕੇ ਦੇ ਨਾਲ ਆ ਕੇ ਕੀਤੀ ਹੋਵੇ ਤਾਂ ਕਿਉਂ ਨਾ ਬੰਦਾ ਬੋਲੂਗਾ ਕਿ ਹਾਂ ਵੀ ਕਿੱਥੇ ਇੰਟਰਵਿਊ ਹੋਈ ਹੈ, ਕਿਹੜੀ ਥਾਂ ਦੇ ਉੱਤੇ ਹੋਈ ਹੈ, ਕਿੰਨੇ ਪੁਲਿਸ ਅਫਸਰ ਨੇ ਮੁਹੱਈਆ ਕਰਵਾਇਆ ਸੀ। ਤਾਂ ਪੁੱਛਣ ਨੂੰ ਤਾਂ ਬਹੁਤ ਕੁਝ ਹੋ ਸਕਦਾ ਹੈ, ਪਰ ਵੱਡਾ ਸਵਾਲ ਇਹੀ ਹੈ ਕਿ ਅਜੇ ਤੱਕ ਇੰਨਾ ਟਾਈਮ ਕਿਉਂ ਲੱਗ ਗਿਆ? ਤਕਰੀਬਨ 8 ਮਹੀਨੇ ਬੀਤ ਚੁੱਕੇ ਨੇ, ਅਜੇ ਵੀ ਇਹ ਚੀਜ਼ ਨਹੀਂ ਪਤਾ ਚੱਲ ਰਹੀ ਕਿ ਇੱਕ ਤਾਂ ਚਲੋ ਕਹਿ ਦਿੱਤਾ ਕਿ ਇੱਕ ਇੰਟਰਵਿਊ ਰਾਜਸਥਾਨ ਦੇ ਵਿੱਚ ਹੋ ਗਈ, ਦੂਜੀ ਕਿੱਥੇ ਹੋਈ ਹੈ? ਰਾਜਸਥਾਨ ਦੇ ਵਿੱਚ ਵੀ ਜੇਕਰ ਹੋਈ ਹੈ ਤਾਂ ਕਿਹੜੀ ਥਾਂ ਦੇ ਉੱਤੇ ਹੋਈ ਹੈ? ਰਾਜਸਥਾਨ ਦੀ ਪੁਲਿਸ ਕਹਿ ਰਹੀ ਹੈ ਸਾਡੇ ਇੱਥੇ ਨਹੀਂ ਹੋਈ। ਔਰ ਇਸ ਦੇ ਵਿੱਚ ਜਿਹੜੀਆਂ ਹੋਰ ਬਹੁਤ ਇੰਟਰਸਟਿੰਗ ਆਬਜ਼ਰਵੇਸ਼ਨ ਸੀਗੀਆਂ ਇਸ ਵਾਰ ਕੋਰਟ ਦੀ ਸੁਣਵਾਈ ਦੇ ਵਿੱਚ, ਉਹ ਕੀ ਹੈ, ਉਹ ਇੱਕ ਵਾਰ ਆਪਾਂ ਜ਼ਰੂਰ ਆਪਣੇ ਦਰਸ਼ਕਾਂ ਦੇ ਨਾਲ ਸਾਂਝਾ ਕਰ ਦਈਏ। ਐਡਵੋਕੇਟ ਨੇ ਜਿਸ ਤਰੀਕੇ ਨਾਲ ਕਿਹਾ ਕਿ ਹੁਲੀਆ ਬਦਲਿਆ ਹੋਇਆ ਸੀਗਾ, ਤਾਂ ਏਡੀਜੀਪੀ ਨੇ ਵੀ ਕਿਹਾ ਕਿ ਹੁਲੀਆ ਤਾਂ ਕਹਿੰਦੇ ਜੇਲ੍ਹ ਦੇ ਵਿੱਚ ਨਾਈ ਵੀ ਹੁੰਦੇ ਨੇ, ਵਾਲ ਕੱਟਣ ਦਾ ਕੰਮ ਵੀ ਹੁੰਦਾ, ਤਾਂ ਹੁਲੀਆ ਉੱਥੇ ਚੇਂਜ ਹੋ ਗਿਆ ਹੋਊਗਾ, ਉਹ ਕੱਟ ਦੇ ਉੱਤੇ ਹੋਣਗੇ। ਐਡਵੋਕੇਟ ਨੇ ਇਹ ਵੀ ਕਿਹਾ ਕਿ ਐਨਆਈਏ ਤੇ ਰਾਜਸਥਾਨ ਦੇ ਕੋਲ ਲਾਰੈਂਸ ਕਾਫੀ ਘੱਟ ਸਮੇਂ ਦੇ ਵਾਸਤੇ ਰਿਹਾ, ਬਾਕੀ ਸਮਾਂ ਕਹਿੰਦੇ ਜ਼ਿਆਦਾ ਉਹ ਪੰਜਾਬ ਦੀ ਜੇਲ੍ਹ ਦੇ ਵਿੱਚ ਹੀ ਰਿਹਾ। ਜੇ ਤੁਸੀਂ ਕਹਿ ਰਹੇ ਹੋ ਕਿ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਹੋਇਆ, ਤਾਂ ਕਹਿੰਦੇ ਰਾਜਸਥਾਨ ਦੇ ਵਿੱਚ ਜਾਂ ਐਨਆਈਏ ਦੇ ਕੋਲ ਤਾਂ ਬਹੁਤ ਘੱਟ ਰਿਹਾ। ਲਾਰੈਂਸ ਵਾਲੇ ਮਾਮਲੇ ਦੇ ਵਿੱਚ ਤਾਂ, ਸਿੱਧੂ ਮੂਸੇਵਾਲੇ ਦੇ ਮਾਮਲੇ ਦੇ ਵਿੱਚ ਤਾਂ ਲਾਰੈਂਸ ਜ਼ਿਆਦਾ ਦੇਰ ਪੰਜਾਬ ਦੀ ਜੇਲ੍ਹ ਦੇ ਵਿੱਚ ਸੀਗਾ। ਔਰ ਐਡਵੋਕੇਟ ਨੇ ਇਹ ਵੀ ਕਿਹਾ ਕਿ ਇਸ ਮਾਮਲੇ ਦੇ ਵਿੱਚ ਗਲਤੀ ਹੋਈ ਔਰ ਕੋਰਟ ਇਸ ਚੀਜ਼ ਦਾ ਧਿਆਨ ਰੱਖੇ ਕਿ ਕਿਸ ਜਗ੍ਹਾ ਪਰ ਗਲਤੀ ਹੋਈ ਹੈ। ਗਲਤੀ ਤਾਂ ਹੋਈ ਹੈ ਨਾ ਕਿ ਕਿਸ ਤਰੀਕੇ ਦੇ ਨਾਲ ਇੱਕ ਇੰਟਰਵਿਊ ਹੋ ਗਈ, ਤਾਂ ਕਹਿੰਦੇ ਉਸ ਚੀਜ਼ ਦਾ ਧਿਆਨ ਦਿੱਤਾ ਜਾਵੇ। ਔਰ ਕਹਿੰਦੇ ਕਿ ਇੰਟਰਵਿਊ ਦੇ ਵਿੱਚ ਹੀ ਸਲਮਾਨ ਖਾਨ ਨੂੰ ਵੀ ਧਮਕੀ ਦਿੱਤੀ ਗਈ ਹੈ। ਔਰ ਕਹਿੰਦੇ ਕਿ ਲਾਰੈਂਸ ਦੇ ਉੱਤੇ 69 ਕੇਸ ਦਰਜ ਹੋਏ ਹੋਏ ਨੇ, ਪੈਂਡਿੰਗ ਨੇ, ਹਾਂ। ਔਰ ਕਹਿੰਦੇ ਕਿ ਕਿਸੇ ਦਾ ਇੰਟਰਵਿਊ 50 ਮਿੰਟ ਦੇ ਕਰੀਬ ਬਿਨਾਂ ਪੁਲਿਸ ਦੀ ਮਦਦ ਤੇ ਹੋਵੇ, ਇਹ ਪੋਸੀਬਲ ਹੀ ਨਹੀਂ ਹੈ। ਇਹ
ਯਾਨੀ ਕਿ ਗਗਨ, ਸਿੱਧੇ ਤੌਰ ਤੇ ਹੱਲ ਨਹੀਂ, ਅਜੇ ਇਹ ਨਹੀਂ ਪਤਾ ਲੱਗ ਰਿਹਾ ਕਿ ਕਿੱਥੇ ਹੋਇਆ, ਕਿਸ ਨੇ ਕਰਾਇਆ, ਤਾਂ ਬੜੀ ਦੂਰ ਦੀ ਗੱਲ ਹੈ ਫਿਰ।
ਔਰ ਪੰਜਾਬ ਸਰਕਾਰ ਨੂੰ ਇਹ ਵੀ ਕਿਹਾ ਕਿ ਹਲਫਨਾਮਾ ਵੀ ਇੱਕ ਦਾਇਰ ਕਰਕੇ ਦੇਵੇ, ਔਰ ਜੇ ਕਹਿੰਦੇ ਲੋੜ ਪੈਂਦੀ ਹੈ ਤਾਂ ਫਿਰ ਅੱਗੇ ਜਾਂਚ ਅਸੀਂ ਸੀਬੀਆਈ ਨੂੰ ਦੇ ਦਾਂਗੇ। ਜੇ ਤੁਹਾਡੇ ਹੱਥ ਵੱਸ ਦੀ ਗੱਲ ਨਹੀਂ ਹੈਗੀ, ਜੇ ਤੁਹਾਡੇ ਤੋਂ ਨਹੀਂ ਹੁੰਦਾ, ਤੁਸੀਂ ਨਹੀਂ ਦੱਸ ਸਕਦੇ, ਤਾਂ ਇਹ ਜਾਂਚ ਜਿਹੜੀ ਹੈਗੀ ਆ ਉਹ ਸੀਬੀਆਈ ਤੱਕ ਨੂੰ ਦਿੱਤੀ ਜਾਵੇ। ਔਰ ਇਹ ਵੀ ਕਿਹਾ ਕਿ ਲਾਰੈਂਸ ਦੇ ਉੱਤੇ ਹੁਣ ਤੱਕ ਕਿੰਨੇ ਕੇਸ ਦਰਜ ਨੇ, ਕਿੰਨੇ ਮਾਮਲਿਆਂ ਦੇ ਵਿੱਚ ਉਹ ਅੰਡਰ ਟਰਾਇਲ ਹੈ, ਜੇਲ੍ਹ ਦੇ ਅੰਦਰ ਕਿੰਨੇ ਲੋਕਾਂ ਨੂੰ ਬਹਿ ਕੇ ਉਹਨੇ ਧਮਕੀ ਦਿੱਤੀ ਹੈ ਔਰ ਕਿੰਨੇ ਲੋਕਾਂ ਤੋਂ ਉਹਨੇ ਪੈਸੇ ਮੰਗੇ ਨੇ, ਉਹ ਸਾਰੀ ਡਿਟੇਲ ਦਿੱਤੀ ਜਾਵੇ। ਔਰ ਫਿਰ ਜ਼ਿਕਰ ਮਨਕੀਰਤ ਔਲਖ ਦਾ ਵੀ ਆਇਆ, ਕਹਿੰਦੇ ਕਿ ਜੇਲ੍ਹਾਂ ਨੂੰ ਗਲੋਰੀਫਾਈ ਕੀਤਾ ਜਾ ਰਿਹਾ ਹੈ। ਅੱਜ ਕੋਰਟ ਦੇ ਵਿੱਚ ਸੁਣਵਾਈ ਦੇ ਦੌਰਾਨ ਜਦੋਂ Lawrence Bishnoi ਦੀ ਇੰਟਰਵਿਊ ਦਾ ਜ਼ਿਕਰ ਹੋ ਰਿਹਾ ਸੀ ਤਾਂ ਵਕੀਲ ਨੇ ਵੀ ਗੱਲ ਕਹੀ ਕਿ ਜੇਲ੍ਹਾਂ ਵਿੱਚੋਂ ਫੋਨ ਆਉਣਗੇ ਗਾਣਾ ਜਿਹੜਾ ਮਨਕੀਰਤ ਔਲਖ ਦਾ, ਕਹਿੰਦੇ ਜਦੋਂ ਅਜਿਹੇ ਗਾਣਿਆਂ ਨੂੰ ਗਲੋਰੀਫਾਈ ਕੀਤਾ ਜਾਂਦਾ ਤਾਂ ਫਿਰ ਉਸ ਦਾ ਕੀ ਅੰਜਾਮ ਹੋਊਗਾ, ਉਸ ਦਾ ਕੀ ਨਤੀਜਾ ਹੋਊਗਾ, ਉਹ ਤੁਹਾਡੇ ਸਾਹਮਣੇ ਹੈ। ਮਨਕੀਰਤ ਵਰਗੇ ਗਾਣੇ ਗਾ ਰਹੇ ਨੇ, ਲਾਰੈਂਸ ਵਰਗੇ ਇੰਟਰਵਿਊਆਂ ਦੇ ਰਹੇ ਨੇ, ਜੇਲ੍ਹਾਂ ਦੇ ਵਿੱਚੋਂ ਧਮਕੀਆਂ ਆ ਰਹੀਆਂ, ਥ੍ਰੈਟ ਕਾਲਸ ਆ ਰਹੀਆਂ ਨੇ, ਆਮ ਬੰਦਾ ਜਿਹੜਾ ਹੈ ਉਹ ਪਿਸਦਾ ਨਜ਼ਰ ਆ ਰਿਹਾ, ਆਮ ਬੰਦਾ ਸਹਿਮ ਦੇ ਮਾਹੌਲ 'ਚ, ਡਰ ਦੇ ਮਾਹੌਲ ਦੇ ਵਿੱਚ। ਤਾਂ ਇਸ ਦਾ ਵੀ ਜ਼ਿਕਰ ਹੋਇਆ ਔਰ ਇਹ ਵੀ ਕਿਹਾ ਕਿ ਇੰਟਰਵਿਊ ਨੂੰ ਡਿਲੀਟ ਕਰਵਾਇਆ ਜਾਵੇ। ਔਰ Lawrence Bishnoi ਦੀ ਇੰਟਰਵਿਊ ਦੇ ਉੱਤੇ ਇਹ ਵੀ ਕਿਹਾ ਕਿ ਜਾਂਚ ਜਿਹੜੀ ਹੈ ਇਹ ਜਾਣਨੀ ਬਹੁਤ ਜ਼ਰੂਰੀ ਹੈ, ਇਹ ਜਾਂਚ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹ ਕੋਰਟ ਨੇ ਗੱਲਾਂ ਕਹੀਆਂ। ਔਰ ਨਾਲ ਹੀ ਜਿਹੜੇ ਮੈਂ ਤਨੂ ਬੇਦੀ ਉਹਨਾਂ ਦਾ ਜ਼ਿਕਰ ਕਰ ਰਿਹਾ ਸੀ ਤਾਂ ਉਹਨਾਂ ਨੇ ਇਹ ਕਿਹਾ ਕਿ मान ही नहीं सकती कि इतनी लंबी ਇੰਟਰਵਿਊ ਜੇਲ੍ਹ ਅਥਾਰਟੀ ਕੀ ਮਿਲੀ ਭੁਗਤ ਕੇ ਬਿਨਾ ਹੋਈ ਹੋਵੇ। ਤਾਂ ਕਹਿੰਦੇ ਕਿ ਜੇਲ੍ਹ ਅਥਾਰਟੀ ਦੇ ਬਿਨਾ ਮਦਦ ਤੋਂ ਇੰਟਰਵਿਊ ਨਹੀਂ ਹੋ ਸਕਦੀ। ਇਹ ਤਨੂ ਬੇਦੀ ਜਿਹੜੇ ਕਿ ਕੋਰਟ ਦੀ ਮਦਦ ਕਰ ਰਹੇ ਨੇ, ਉਹਨਾਂ ਨੇ ਗੱਲ ਕਹੀ ਹੈ ਔਰ ਇਹ ਵੀ ਕਿਹਾ ਕਿ ਮਾਮਲੇ ਦੇ ਵਿੱਚ ਹਾਈ ਕੋਰਟ ਜਿਹੜੇ ਸਾਥ ਦੇ ਰਹੇ ਨੇ ਕਿ ਸਿੱਧੂ ਮੂਸੇਵਾਲਾ ਕੇ ਹੱਤਿਆ ਕੇ ਬਾਅਦ Lawrence Bishnoi की ਇੰਟਰਵਿਊ ਤੱਕ ਕਿਸ ਕਿਸ ਜੇਲ੍ਹ में कहां कहां रहा, उसकी जांच की जा सकती है। ਉਹਨਾਂ ਨੇ ਗੱਲ ਕਹੀ ਕਿ ਮੂਸੇਵਾਲਾ ਦੇ ਮਰਡਰ ਤੋਂ ਬਾਅਦ Lawrence Bishnoi ਕਿਹੜੀ ਕਿਹੜੀ ਜੇਲ੍ਹ ਦੇ ਵਿੱਚ ਰਿਹਾ, ਕਿੰਨਾ ਕਿੰਨਾ ਟਾਈਮ ਤੱਕ ਰਿਹਾ, ਕਹਿੰਦੇ ਉਹਦੀ ਵੀ ਜਾਂਚ ਕੀਤੀ ਜਾਵੇ। ਬਿਲਕੁਲ ਸਹੀ ਗੱਲ ਹੈ, ਜੇ ਉਹ ਜਾਂਚ ਕਰਨਗੇ ਤਾਂ ਪਤਾ ਚੱਲ ਜੂਗਾ ਕਿ ਕਿੰਨਾ ਟਾਈਮ ਉਹ ਕਿਹੜੀ ਜੇਲ੍ਹ ਦੇ ਵਿੱਚ ਰਿਹਾ। ਉੱਥੇ ਦੀ ਫਿਰ ਪ੍ਰਸ਼ਾਸਨ ਨੂੰ ਪੁੱਛੋ, ਜੇ ਪੰਜਾਬ ਦੇ ਵਿੱਚ ਵੱਧ ਰਿਹਾ ਤਾਂ ਪੰਜਾਬ ਸਰਕਾਰ ਨੂੰ ਪੁੱਛੋ, ਪੰਜਾਬ ਦੇ ਪ੍ਰਸ਼ਾਸਨ ਨੂੰ ਪੁੱਛੋ। ਤਾਂ ਇਹ ਗੱਲਾਂ ਜਿਹੜੀਆਂ ਹੈਗੀਆਂ ਉਹ ਹੋਈਆਂ ਨੇ। ਔਰ ਤਨੂ ਬੇਦੀ ਉਹਨਾਂ ਨੇ ਇਹ ਵੀ ਕਿਹਾ ਕਿ ਹੁਣ ਤੱਕ ਜਿਹੜੀ ਐਸਆਈਟੀ ਜਾਂਚ ਕਰ ਚੁੱਕੀ ਹੈ, ਇਸ ਦੇ ਵਿੱਚ ਕਈ ਲੂਪ ਹੋਲ ਨੇ। ਇੰਟਰਵਿਊ ਦੇ ਵਿੱਚ ਕਹਿੰਦੇ ਜਿਹੜੀਆਂ Lawrence Bishnoi ਗੱਲਾਂ ਕਹਿ ਰਿਹਾ ਹੈ, ਉਸ ਤੋਂ ਕਹਿੰਦੇ ਸਾਫ਼ ਸਾਬਤ ਹੁੰਦਾ ਕਿ ਇੰਟਰਵਿਊ 6 ਤੇ 7 ਮਾਰਚ ਦੇ ਵਿਚਕਾਰ ਹੋਈ ਹੈ ਔਰ ਇਸ ਦੀ ਕਹਿੰਦੇ ਜਾਂਚ ਕਰਨੀ ਕੋਈ ਔਖੀ ਨਹੀਂ ਹੈਗੀ। ਜੇ 6 ਤੋਂ 7 ਦੇ ਵਿਚਕਾਰ ਹੋਈ ਹੈ ਤਾਂ ਇਹ ਜਾਂਚ ਜਿਹੜੀ ਹੈ ਉਹ ਪੁਲਿਸ ਕਰ ਸਕਦੀ ਹੈ ਕਿ 6-7 ਨੂੰ ਲਾਰੈਂਸ ਕਿੱਥੇ ਸੀਗਾ, ਪੰਜਾਬ ਸੀਗਾ ਜਾਂ ਫਿਰ ਉਹ ਰਾਜਸਥਾਨ ਜੇਲ੍ਹ ਦੇ ਕੋਲ ਸੀਗਾ। ਤਾਂ ਇਸ ਦੇ ਉੱਤੇ ਵੀ ਜਿਹੜੀ ਹੈਗੀ ਹੈ ਉਹ ਗੱਲ ਉਹਨਾਂ ਦੇ ਵੱਲੋਂ ਕਹੀ ਗਈ ਹੈ ਕਿ ਇਸ ਦੀ ਜਾਂਚ ਜਿਹੜੀ ਹੈ ਕੀਤੀ ਜਾਵੇ। ਪਰ ਇੱਕ ਗੱਲ ਇਹ ਵੀ ਹੈ ਕਿ ਪ੍ਰਿੰਸ, ਅੱਜ ਸੁਣਵਾਈ ਚੱਲਦੀ ਰਹੀ ਹੈ, ਕੱਲ ਵੀ ਜਿਹੜੀ ਹੈ ਸੁਣਵਾਈ ਜਾਰੀ ਰਹੂਗੀ ਔਰ ਹਾਈ ਕੋਰਟ ਨੇ ਏਡੀਜੀਪੀ ਜੇਲ੍ਹ ਨੂੰ ਇਹ ਵੀ ਪੁੱਛਿਆ ਕਿ ਇਸ ਇੰਟਰਵਿਊ ਤੋਂ ਬਾਅਦ ਐਕਸਟੋਰਸ਼ਨ ਦੀ ਕਾਲਾਂ ਦੇ ਵਿੱਚ ਕੀ ਵਧੋਤਰੀ ਹੋਈ ਹੈ, ਵਧੀਆ ਕਿ ਹਾਂ ਕਿੰਨਾ ਕੁ ਵਧੀਆ ਨੇ, ਉਸ ਦੀ ਵੀ ਡਿਟੇਲ ਦਿੱਤੀ ਜਾਵੇ।
ਜੀ ਬਿਲਕੁਲ, ਬਹੁਤ ਵੱਡੀ ਖਬਰ, ਸਵਾਲਾਂ ਤੇ ਸਵਾਲ ਖੜੇ ਹੋ ਰਹੇ ਨੇ। ਲਾਰੈਂਸ ਦਾ ਇੰਟਰਵਿਊ ਹਾਲੇ ਤੱਕ ਇਹ ਹੀ ਨਹੀਂ ਪਤਾ ਲੱਗਿਆ ਕਿ ਕਿੱਥੇ ਹੋਇਆ, ਕਿਸਨੇ ਕਰਵਾਇਆ, ਇਹ ਤਾਂ ਬੜੀ ਦੂਰ ਦੀ ਗੱਲ ਹੈ। ਔਰ ਸਖਤੀ ਕਰਨ ਨੂੰ ਕਿਹਾ ਹਾਈ ਕੋਰਟ ਨੇ, ਨਹੀਂ ਤਾਂ ਉੱਚ ਪੱਧਰੀ ਜਾਂਚ ਵੀ ਇਸ ਦੀ ਹੋ ਸਕਦੀ ਹੈ। ਉਸ ਦਾ ਇੰਟਰਵਿਊ ਮਸਲਾ ਬੜਾ ਗੰਭੀਰ ਹੈ, ਹਾਈ ਕੋਰਟ ਨੇ ਸਿੱਧੇ ਤੌਰ ਤੇ ਕਿਹਾ। ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਲਗਾਤਾਰ ਤੁਹਾਨੂੰ ਜਿਹੜੀ ਅੱਜ ਦੀ ਸੁਣਵਾਈ ਹੋਈ ਹੈ, ਕੱਲੀ ਕੱਲੀ ਚੀਜ਼ ਤੁਹਾਡੇ ਅੱਗੇ ਰੱਖੀ ਹੈ। ਮਨਕੀਰਤ ਔਲਖ ਦਾ ਵੀ ਜ਼ਿਕਰ ਹੋਇਆ, ਗੀਤਾਂ ਦੇ ਵਿੱਚ ਕਿਹਾ ਜਾਂਦਾ ਹੈ ਜੇਲ੍ਹਾਂ ਵਿੱਚੋਂ ਫੋਨ ਆਉਣਗੇ, ਨਾਨਾ ਪਰਖੀ ਆਪਦੇ ਯਾਰ ਨੂੰ। ਤਾਂ ਹੁਣ ਕਿਤੇ ਨਾ ਕਿਤੇ ਆਮ ਬੰਦਾ, ਜਿਵੇਂ ਗਗਨ ਨੇ ਦੱਸਿਆ, ਪਿਸਦਾ ਨਜ਼ਰ ਆ ਰਿਹਾ। ਜੇਲ੍ਹਾਂ ਦੇ ਵਿੱਚੋਂ ਫੋਨ ਵੀ ਹੁੰਦੇ ਨੇ, ਧਮਕੀਆਂ ਵੀ ਦਿੱਤੀਆਂ ਜਾਂਦੀਆਂ ਨੇ ਔਰ ਸਿੱਧੇ ਤੌਰ ਤੇ ਕੋਰਟ ਦੇ ਵਿੱਚ ਇਹ ਵੀ ਕਿਹਾ ਕਿ ਲਾਰੈਂਸ ਨੇ ਕਿੰਨੀਆਂ ਧਮਕੀਆਂ ਦਿੱਤੀਆਂ, ਕਿੰਨਾ ਕਿੰਨਾ ਨੂੰ ਫੋਨ ਕੀਤਾ, ਇਸ ਦੇ ਬਾਰੇ ਜਾਂਚ ਕੀਤੀ ਜਾਵੇ ਔਰ ਮੂਸੇਵਾਲਾ ਕਤਲकांਡ ਤੋਂ ਬਾਅਦ ਕਿੱਥੇ ਕਿੱਥੇ ਲਾਰੈਂਸ ਰਿਹਾ, ਉਸ ਦੇ ਬਾਰੇ ਦੱਸਿਆ ਜਾਵੇ।